ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਛਤਰ ਛਾਇਆ ਹੇਠ ਗੁਰਬਾਣੀ ਦੀਆਂ ਕਥਾ ਵਿਚਾਰਾਂ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ। ਜਿਸ ਪਾਵਨ ਸ਼ਬਦ ਦੀ ਆਪਾਂ ਵਿਚਾਰ ਕਰ ਰਹੇ ਹਾਂ, ਇਹ ਪਾਵਨ ਪਵਿੱਤਰ ਸ਼ਬਦ ਭਗਤ ਨਾਮਦੇਵ ਜੀ ਦੇ ਪਾਵਨ ਮੁਖ ਤੋਂ ਉਚਾਰਨ ਕੀਤਾ ਗਿਆ। ਕਹਿੰਦੇ ਨੇ ਇੱਕ ਦਿਨ ਭਗਤ ਤਰਲੋਚਨ ਜੀ ਭਗਤ ਨਾਮਦੇਵ ਜੀ ਨੂੰ ਮਿਲਣ ਆਏ, ਪਰ ਭਗਤ ਨਾਮਦੇਵ ਜੀ ਆਪਣੀ ਕਿਰਤ ਵਿੱਚ ਲੱਗੇ ਹੋਏ ਸੀ ਤੇ ਆਪਣੇ ਮੁਖ ਤੋਂ ਪਰਮੇਸ਼ਰ ਦਾ ਨਾਮ ਆਪਣੇ ਹਿਰਦੇ ਦੇ ਵਿੱਚ ਯਾਦ ਕਰ ਰਹੇ ਸੀ, ਉਸ ਦੇ ਗੁਣਾਂ ਨੂੰ ਚੇਤੇ ਕਰ ਰਹੇ ਸੀ, ਉਹਦਾ ਨਾਮ ਜਪ ਰਹੇ ਸੀ। ਕਾਇਓ ਛਿੰਕੋ ਛੈਲੋ ਰਾਮ ਨਾ ਲਾਵੇ ਚੀਤ, ਨਾਮਾ ਮਾਇਆ ਮੋਹਿਆ ਕਹੇ ਤਰਲੋਚਨ ਮੀਤ। ਤਰਲੋਚਨ ਸੀ ਜਿਹੜਾ ਮਿੱਤਰ ਸੀ ਭਗਤ ਨਾਮਦੇਵ ਜੀ ਦਾ, ਉਹ ਵੀ ਭਗਤ ਸੀ, ਪਰ ਉਸਨੇ ਕਿਹਾ ਵੀ ਨਾਮਦੇਵ ਤਾਂ ਛੀਂਬਿਆਂ ਦਾ ਮੁੰਡਾ ਜਿਹੜਾ ਭਗਤ ਆ, ਇਹ ਤਾਂ ਵੀ ਮਾਇਆ ਵਿੱਚ ਮੋਹਿਆ, ਇਹ ਤਾਂ ਕੰਮ ਦੇ ਵਿੱਚ ਸੁਰਤ ਜੋੜੀ ਬੈਠਾ, ਤਾਂ ਆਪਦੇ ਕੰਮ ਦੇ ਵਿੱਚ ਜੁੜਿਆ ਪਿਆ। ਫਿਰ ਉਹਨਾਂ ਨੇ ਭਗਤ ਨਾਮਦੇਵ ਜੀ ਨੇ ਉਹਨਾਂ ਨੂੰ ਕਿਹਾ ਕਿ ਨਾਮਿਆ ਤਰਲੋਚਨ, ਕਿ ਕੰਮ ਹੱਥਾਂ ਨਾਲ ਕਰੋ, ਮੁਖ ਨਾਲ ਨਾਮ ਜਪੋ, ਹੱਥ ਕਾਰ ਵੱਲ ਚਿੱਤ ਕਰਤਾਰ ਵੱਲ। ਫਿਰ ਉਹਨਾਂ ਨੇ ਭਗਤ ਤਰਲੋਚਨ ਜੀ ਨੂੰ ਸੰਬੋਧਨ ਕਰਕੇ ਇਹ ਸ਼ਬਦ ਉਚਾਰਨ ਕੀਤਾ ਜਿਹੜੀ ਦੀ ਆਪਾਂ ਵਿਚਾਰ ਕਰ ਰਹੇ ਹਾਂ। ਪਹਿਲਾਂ ਉਹਨਾਂ ਨੇ ਇਹ ਬਚਨ ਲਿਖਿਆ, ਕਹਿੰਦੇ ਆਨੀ ਲੈ ਕਾਗਦ ਕਾਟੀ ਲੈ ਗੂਡੀ ਕਾਸ ਮਦੇ ਪਰਮਾਈ ਲੈ, ਪੰਚ ਜਨਾ ਸੋ ਬਾਤ ਬਤਊਆ ਚੀਤ ਸੋ ਡੋਰੀ ਰਾਖੇ ਲੈ। ਕਹਿੰਦੇ ਨਾਮਦੇਵ ਭਗਤ ਜੀ ਭਗਤ ਤਰਲੋਚਨ ਨੂੰ ਕਹਿੰਦੇ ਕਹਿੰਦੇ ਤਰਲੋਚਨ ਦੇਖ ਇੱਕ ਮੁੰਡਾ ਕਾਗਜ਼ ਲੈ ਕੇ ਆਇਆ, ਉਹਨੇ ਕੱਟ ਕੇ ਉਸਦੀ ਗੁੱਡੀ ਬਣਾਈ, ਭਾਵ ਪਤੰਗ ਬਣਾਈ, ਤੇ ਉਸਨੇ ਪਤੰਗ ਆਕਾਸ਼ ਤੇ ਚੜ੍ਹਾ ਦਿੱਤੀ, ਇੰਨੀ ਉੱਚੀ ਚੜ੍ਹਾ ਦਿੱਤੀ, ਡੋਰ ਬੰਨ੍ਹ ਕੇ ਪਤੰਗ ਚੜ੍ਹਾਈ। ਪਰ ਉਹਦੇ ਪੰਜ ਜਨਾਂ ਸੋ ਬਾਤ ਬਤੂਆ, ਉਹਦੇ ਪੰਜ ਮਿੱਤਰ ਕੋਲੇ ਖੜ੍ਹੇ ਨੇ, ਮੁੰਡੇ ਦੋਸਤ ਉਹਦੇ ਕੋਲੇ ਖੜ੍ਹੇ ਨੇ, ਚੀਤ ਡੋਰੀ ਰਾਖੀ ਵਾਲੇ, ਗੱਲਾਂ ਉਹਨਾਂ ਨਾਲ ਵੀ ਕਰੀ ਜਾਂਦਾ, ਉਹਨਾਂ ਨਾਲ ਵੀ ਗੱਲਾਂ ਬਾਤਾਂ ਕਰ ਰਿਹਾ, ਪਰ ਜਿਹੜਾ ਉਹਦਾ ਚਿੱਤ ਆ, ਜਿਹੜਾ ਅਸਲੀ ਅੰਦਰ ਆ, ਉਹਦਾ ਪਤੰਗ ਵਿੱਚ ਜੁੜਿਆ, ਉਹਦੀ ਡੋਰ ਵਿੱਚ ਜੁੜਿਆ ਹੋਇਆ ਹੈ, ਉੱਧਰ ਧਿਆਨ ਜੋੜੀ ਬੈਠਾ ਹੈ, ਪਰ ਆਪਣੇ ਮਿੱਤਰਾਂ ਨਾਲ ਵੀ ਗੱਲਾਂ ਕਰ ਰਿਹਾ, ਚਿੱਤ ਉਹਦਾ ਪਤੰਗ ਦੇ ਵਿੱਚ ਹੈ। ਅੱਗੇ ਫਿਰ ਉਹਨਾਂ ਨੇ ਉਦਾਹਰਨ ਦਿੱਤੀ, ਮਨ ਰਾਮ ਨਾਮਾ ਬੇਦੀ ਅਲੇ, ਜੈਸੇ ਕਨਕ ਕਲਾ ਚਿੱਤ ਮਾਡੀ ਅਲੇ। ਜਿਵੇਂ ਕਹਿਣ ਲੱਗੇ ਇਸੇ ਤਰ੍ਹਾਂ ਪਰਮਾਤਮਾ ਦੇ ਨਾਮ ਦੇ ਵਿੱਚ ਨਾਮੇ ਦਾ ਚਿੱਤ ਜੁੜਿਆ ਹੋਇਆ, ਜਿਵੇਂ ਇੱਕ ਸੁਨਿਆਰਾ ਕੁਠਾਰੀ ਦੇ ਵਿੱਚ ਸੋਨਾ ਪਾਇਆ ਤੇ ਉਸ ਦਾ ਕੜਾ ਬਣਾਉਣ ਲੱਗਿਆ, ਪਰ ਕੋਲੇ ਬੈਠੇ ਗਾਹਕ ਨਾਲ ਵੀ ਗੱਲ ਕਰ ਰਿਹਾ, ਪਰ ਅਸਲ ਦੇ ਵਿੱਚ ਜਿਹੜਾ ਉਹਦਾ ਚਿੱਤ ਹੈ ਉਹ ਕੁਠਾਰੀ ਦੇ ਵਿੱਚ ਪਏ ਸੋਨੇ ਦੇ ਵਿੱਚ ਹੈ।
ਆਨੀ ਲੈ ਕੁੰਭ ਭਰਾਇ ਉਦਕ ਰਾਜ ਕੁਵਾਰ ਪੁਰੰਦਰੀਏ। ਕਹਿਣ ਲੱਗੇ ਨੌਜਵਾਨ ਕੁੜੀਆਂ ਪਿੰਡ ਚੋਂ ਘੜੇ ਸਿਰ ਤੇ ਰੱਖ ਕੇ ਪਿੰਡੋਂ ਬਾਹਰ-ਬਾਹਰ ਪਾਣੀ ਲੈਣ ਗਈਆਂ ਨੇ, ਔਰ ਕਹਿਣ ਲੱਗੇ ਜਦੋਂ ਪਾਣੀ ਦੇ ਘੜੇ ਭਰ ਕੇ ਸਿਰ ਤੇ ਰੱਖ ਲੈਂਦੀਆਂ ਨੇ, ਹਸਤ ਬਿਨੋਦ ਵਿਚਾਰ ਕਰਤੀ ਆ ਚੀਤ ਸੋ ਗਾਗਰ ਰਾਖੀ ਅਲੇ। ਇੱਕ ਦੂਜੀ ਨਾਲ ਹੱਸਦੀਆਂ ਆਉਂਦੀਆਂ, ਗੱਲਾਂ ਕਰਦੀਆਂ, ਔਰ ਜਿਹੜਾ ਚਿੱਤ ਆ ਉਹਨਾਂ ਦਾ, ਭਾਵ ਕਿ ਘੜੇ ਨੂੰ ਹੱਥ ਵੀ ਨਹੀਂ ਪਾਇਆ, ਫੇਰ ਵੀ ਗੱਲਾਂ ਕਰਦੀਆਂ ਆਉਂਦੀਆਂ, ਹੱਸਦੀਆਂ ਖੇਡਦੀਆਂ ਆਉਂਦੀਆਂ, ਪਰ ਤਰਲੋਚਨ ਉਹਨਾਂ ਦਾ ਚਿੱਤ ਜਿਹੜਾ ਘੜੇ ਦੇ ਵਿੱਚ ਹੈ, ਸੁਰਤ ਉਹਨਾਂ ਦੀ ਘੜੇ ਵਿੱਚ ਹੈ, ਨਹੀਂ ਤੇ ਘੜਾ ਡਿੱਗ ਪਵੇ। ਸੋ ਗੱਲਾਂ ਵੀ ਕਰ ਰਹੀਆਂ, ਪਰ ਮਨ ਉਹਨਾਂ ਦਾ ਚਿੱਤ ਘੜੇ ਵਿੱਚ ਜੁੜਿਆ ਹੋਇਆ ਹੈ। ਮੰਦਰ ਏਕ ਦੁਆਰ ਦਸ ਜਾਂ ਕੇ ਗਊ ਚਰਾਵਨ ਛਾਡੀਅਲੇ। ਕਹਿਣ ਲੱਗੇ ਇੱਕ ਮੰਦਰ ਭਾਵ ਇੱਕ ਬਹੁਤ ਵੱਡਾ ਕਿਲ੍ਹਾ, ਜਿਹਦੇ ਵਿੱਚ ਕਹਿਣ ਲੱਗੇ ਗਊਆਂ ਚਾਰਨ ਵਾਸਤੇ ਛੱਡ ਲਈਆਂ। ਕਹਿਣ ਲੱਗੇ ਗਊਆਂ ਉਸ ਕਿਲ੍ਹੇ ਵਿੱਚ ਲੈ ਕੇ ਘਾਹ ਚਾਰਨ ਵਾਸਤੇ। ਪਾਂਚ ਕੋਸ ਪਰ ਗਊ ਚਰਾਵਤ ਬੀਚ ਚੀਤ ਸੋ ਬਛਰਾ ਰਾਖੀਅਲੇ। ਕਹਿਣ ਲੱਗੇ ਦੂਰ ਚਲੀਆਂ ਗਈਆਂ ਗਊਆਂ ਚਰਦੀਆਂ ਚਰਦੀਆਂ, ਪਰ ਕਹਿੰਦੇ ਜਿਹੜੀਆਂ ਗਊਆਂ ਦੂਰ ਤੇ ਚਲੀਆਂ ਗਈਆਂ, ਪਰ ਜਿਹੜਾ ਉਹਨਾਂ ਦਾ ਚਿੱਤ ਸੀ ਆਪਣੇ ਜਿਹੜਾ ਘਰੇ ਵੱਛਾ ਬੰਨਿਆ ਸੀ, ਚਿੱਤ ਉਹਨਾਂ ਦਾ ਵੱਛੇ ਦੇ ਵਿੱਚ ਸੀਗਾ। ਚੀਤ ਸੋ ਬਛਰਾ ਰਾਖੀ ਹਲੇ। ਚਾਹੇ ਪੰਜ ਕੋਹ ਚਲੀਆਂ ਗਈਆਂ, ਪਰ ਫੇਰ ਵੀ ਉਹਨਾਂ ਦਾ ਚਿੱਤ ਵੱਛੇ ਵਿੱਚ ਸੀ ਤੇ ਘਾਹ ਚਰਨ ਵਾਸਤੇ ਦੂਰ ਘਾਹ ਚਰ ਵੀ ਰਹੀਆਂ ਹਨ। ਕਹਿਤ ਨਾਮਦੇਉ ਸੁਨੋ ਤਰਲੋਚਨ ਬਾਲਕ ਪਾਲਨ ਪੌੜੀ ਅਲੇ। ਭਗਤ ਤਰਲੋਚਨ ਜੀ ਨੂੰ ਕਹਿੰਦੇ ਨੇ ਬਾਬਾ ਨਾਮਦੇਵ ਜੀ, ਕਹਿਣ ਲੱਗੇ ਕਹਿਣ ਲੱਗੇ ਦੇਖ ਮਾਂ ਆਪਣੇ ਬੱਚੇ ਨੂੰ ਪੰਘੂੜੇ ਵਿੱਚ ਪੀਂਘੇ ਵਿੱਚ ਪਾ ਕੇ ਆਪਣੇ ਕੰਮਕਾਰ ਕਰਦੀ ਰਹਿੰਦੀ ਆ। ਬਾਲਕ ਪਾਲਣ ਪੌੜੀ ਅਲੇ, ਬਾਲਕ ਨੂੰ ਉਹ ਪੰਘੂੜੇ ਵਿੱਚ ਪਾ ਦਿੰਦੀ ਆ। ਅੰਤਰ ਬਾਹਰ ਕਾਜ ਬਰੁੱਧੀ ਚੀਤ ਸੋ ਬਾਰਕ ਰਾਖੀ ਅਲੇ। ਅੰਦਰ ਬਾਹਰ ਘਰੇ ਕੰਮ ਧੰਦਾ ਕਰਦੀ ਹੈ, ਪਰ ਜਿਹੜਾ ਉਹਦਾ ਚਿੱਤ ਹੈ ਉਹ ਆਪਣੇ ਬੱਚੇ ਦੇ ਵਿੱਚ ਲੱਗਿਆ ਹੁੰਦਾ ਹੈ। ਸੋ ਇਸੇ ਤਰ੍ਹਾਂ ਜਿਹੜੀ ਪ੍ਰੀਤ ਹੈ ਪਰਮਾਤਮਾ ਦੇ ਵਿੱਚ ਜੋੜ ਕੇ ਰੱਖੇ, ਕੰਮਕਾਰ ਕਰਦਿਆਂ ਵੀ ਸੁਰਤ ਹਰ ਵੇਲੇ ਪ੍ਰਭੂ ਦੀ ਯਾਦ ਵਿੱਚ ਜੁੜਿਆ ਰਹੇ ਭਗਤ ਤਰਲੋਚਨ। ਸੋ ਕੰਮ ਕਾਰ ਵੀ ਕਰੋ ਤੇ ਨਾਲ ਪਰਮਾਤਮਾ ਦਾ ਨਾਮ ਵੀ ਜਪੋ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਵਿਚਾਰਾਂ ਕਰਦੇ ਹੋਈਆਂ ਤਮਾਮ ਭੁੱਲਾਂ ਗੁਰੂ ਦੀ ਸੰਗਤ ਗੁਰੂ ਖਿਮਾ ਕਰਨ ਯੋਗ ਨੇ, ਅੱਗੇ ਤੋਂ ਸੋਝੀ ਬਖਸ਼ਣ। ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।